ਚੰਗਾ ਜੀ।
ਕਿੰਨਾ ਕੁ ਜ਼ਰੂਰੀ ਹੈ ਹੈਲਥ ਵਾਸਤੇ ਇਹ ਜਿਹੜੀਆਂ ਚੀਜ਼ਾਂ ਸਾਰੇ ਕਰ ਰਹੇ ਆ ਜੀ?
ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡਦੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ Amritsar, Amritsar ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ। ਤੇ ਵਿਕਸਿਤ Amritsar ਡਾਟ ਓ ਆਰ ਜੀ ਮੈਂ ਤੁਹਾਨੂੰ
ਸੰਧੂ ਸਾਹਿਬ ਇੱਧਰ
ਮੈਨੂੰ ਇਹਦੇ ਤੇ ਈਮੇਲ ਭੇਜ ਦਿਓ, ਮੈਂ ਤੁਹਾਨੂੰ ਭਿਜਵਾ ਦਵਾਂ। Thank you ਜੀ। Amritsar ਦੀ ਵਿਕਸਿਤ Amritsar, ਆਪਾਂ Amritsar ਦੀ ਪ੍ਰਗਤੀ ਕਰਵਾਉਣੀ ਹੀ ਕਰਵਾਉਣੀ, ਨਹੀਂ ਤਾਂ ਸਾਡੇ ਬੱਚਿਆਂ ਦਾ ਹਾਲ ਬਹੁਤ ਖਰਾਬ ਹੋਇਆ ਹੀ ਆ। ਲੇਕਿਨ ਆਪਾਂ ਸੁਧਾਰ ਆਪਣੇ ਪਰਿਵਾਰ ਜਿਹੜੇ ਅਮਰੀਕਾ 'ਚ ਬੈਠੇ ਉਹਨਾਂ ਨੇ ਸ਼ੁਰੂ ਵੀ ਕਰ ਦਿੱਤਾ। ਦੋ ਅਪ੍ਰੈਲ ਨੂੰ ਇੱਥੇ ਮੀਟਿੰਗ ਕੀਤੀ ਸੀ ਜਦੋਂ ਆਏ, ਤੇ ਇਸ ਤਰ੍ਹਾਂ ਹੀ ਭਾਰਤ ਸਰਕਾਰ ਦੀਆਂ ਤਾਂ ਸਕੀਮਾਂ ਹੈਗੀਆਂ ਹੀ ਆ। ਜੋ ਅਸੀਂ ਵਾਅਦਾ ਕੀਤਾ ਸੀ ਉਹ ਸ਼ੁਰੂ ਵੀ ਕਰ ਦਿੱਤਾ ਹੈ। ਹੁਣ ਇਹਦੇ 'ਚ ਆਪਾਂ ਦੇ ਹੀ ਹੱਥ 'ਚ ਆ ਕਿ ਲੋਕ ਖਾਸ ਤੌਰ ਤੇ ਆਪਣੇ ਪੰਜਾਬੀ ਭਾਈਚਾਰਾ ਦਿਲ ਨਾਲ Amritsar ਦੀ ਤਰੱਕੀ। ਇਹ ਜਿਹੜਾ ਸੀਵਰੇਜ 'ਚ ਪਾਣੀ ਮਿਲਦਾ ਆ, ਇਹ ਕਈ ਕਾਲੋਨੀਆਂ ਨੇ, ਤੁਸੀਂ ਆਪ ਵੀ ਜਾਓਗੇ, ਮੈਂ ਵੀ ਗਿਆ ਆ, ਹਾਲਤ ਕਾਫੀ ਖਰਾਬ ਹੈ। ਲੇਕਿਨ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿੱਥੇ ਟੈਕਨੋਲੋਜੀ ਨਾਲ ਆਪਾਂ ਇਹ ਸਾਰੀਆਂ ਚੀਜ਼ਾਂ, ਸੀਵਰੇਜ ਪਲਾਂਟ ਲੱਗਦੇ ਆ, ਪਾਣੀ ਦੇ ਪਲਾਂਟ ਲੱਗਦੇ ਆ, ਇਹ ਪਿਛਲੇ ਦਸ ਸਾਲਾਂ 'ਚ ਇਸ ਪਾਸੇ ਕੋਈ ਗੱਲ ਹੀ ਨਹੀਂ ਕਰਦਾ, ਕੁਝ ਨਹੀਂ ਕੀਤਾ। ਆਹ ਡਰੇਨ ਤੁਸੀਂ ਦੇਖਦੇ ਹੀ ਹੋ।